ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੀ ਹੋਵੋਗੇ ਔਰ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਭੈਣਾਂ ਨੂੰ ਦੱਸਦੇ ਹਾਂ ਕੁਝ ਕੁ ਜ਼ਰੂਰੀ ਗੱਲਾਂ, ਜੋ ਆਹ ਟਾਈਮ ਸਾਉਣ ਭਾਦੋ ਦਾ ਟਾਈਮ ਐਸਾ ਹੁੰਦਾ ਕਿ ਹਰ ਚੀਜ਼ ਖਰਾਬ ਹੋ ਜਾਂਦੀ ਹੈ, ਵਿੱਚ ਸੁਸਰੀਆਂ ਆ ਜਾਂਦੀਆਂ। ਤੇ ਕੁਝ ਕੁ ਚੀਜ਼ਾਂ ਆਪਾਂ ਵਿੱਚ ਰੱਖਣ ਨਾਲ ਸੁਸਰੀਆਂ ਨਹੀਂ ਆਉਣਗੀਆਂ। ਆਹ ਆਪਾਂ ਲਿਆ ਏ ਕਾਲਾ ਨੂਣ, ਇਹ ਵਾਈਟ ਦੇ ਵਿੱਚ ਵੀ ਆਉਂਦਾ ਏ ਤੇ ਇਹ ਲਾਲ ਆ। ਵਾਈਟ ਵਾਲਾ ਵੀ ਲਿਆ ਸਕਦੇ ਹੋ ਤੇ ਇਹ ਵੀ ਲਿਆ ਸਕਦੇ ਹੋ। ਡਲੇ ਵਾਲਾ ਨੂਨ ਲੈਣਾ ਏ। ਇਹ ਆਪਾਂ ਆਹ ਲੈ ਲਿਆ ਆਪਾਂ ਛੋਲੇ। ਆਹ ਦੇਖੋ ਜੀ, ਕਾਲੇ ਛੋਲੇ ਆ। ਕਾਲੇ ਛੋਲਿਆਂ ਦੇ ਵਿੱਚ ਇੰਨਾ ਕੁ ਪਾ ਸਕਦੇ ਆਪਾਂ, ਐਡਾ ਟੁਕੜਾ। ਇਹਦੇ ਵਿੱਚ ਸੁਸਰੀਆਂ ਨਹੀਂ ਆਉਣਗੀਆਂ ਕਦੇ ਵੀ। ਆਹ ਆਪਣੇ ਚੌਲ ਹੈ, ਆਪਾਂ ਪਹਿਲਾਂ ਵੀ ਪਾ ਕੇ ਰੱਖ ਦਿੰਦੇ, ਅੱਜ ਫੇਰ ਸਮਾਨ ਲਿਆਂਦਾ ਸੀ, ਡੱਬੇ ਭਰੇ ਸੀਗੇ ਤੇ ਉਹਦੇ ਵਿੱਚ ਆਪਾਂ ਪਾ ਕੇ ਰੱਖ ਦਿੱਤਾ। ਆਪਾਂ ਇਹਦੇ ਵਿੱਚ ਪਾ ਕੇ ਇਦਾਂ ਹੀ ਆ ਮੂੰਗੀ ਦੇ ਵਿੱਚ ਪਾ ਕੇ ਰੱਖ ਸਕਦੇ ਹੋ। ਤੇ ਜਿਹੜੀ ਆਪਣੀ ਖੰਡ ਫਰੈਸ਼ ਹੀ ਰਵੇ। ਆ ਦੇਖੋ, ਕਈ ਵਾਰੀ ਹੁੰਦਾ ਕਿ ਖੰਡ ਸਿੱਲ ਜਿਹੀ ਜਾਂਦੀ ਆ, ਉਹਦੇ ਵਿੱਚ ਸਿੱਲਾਪਨ ਜਿਹਾ ਆ ਜਾਂਦਾ, ਆਪਾਂ ਨੂੰ ਐਂ ਲੱਗਦਾ ਵੀ ਸਿੱਲ ਜਿਹੀ ਕਿਉਂ ਗਈ। ਇਹਦੇ ਵਿੱਚ ਆਪਾਂ ਸਿਰਫ ਹੀ ਪੰਜ ਪੰਜ ਜਾਂ ਛੇ ਏਦਾਂ ਲੌਂਗ ਲੈ ਕੇ ਲੌਂਗ ਦੇ ਵਿੱਚ ਏਦਾਂ ਵਿੱਚ ਪੀਸ ਸੁੱਟ ਸਕਦੇ ਇਹਦੇ। ਬਿਲਕੁਲ ਨਹੀਂ ਸਿੱਲੇਗੀ, ਫਰੈਸ਼ ਫਰੈਸ਼ ਖੰਡ ਰਹੇਗੀ ਵਧੀਆ। ਤੇ ਆਹ ਵਾਲੇ ਜਿਹੜੀ ਛੋਲਿਆਂ ਦੀ ਹੈ ਦਾਲ, ਇਹ ਦਲੇ ਛੋਲੇ ਕਹਿੰਦੇ ਅਸੀਂ ਤਾਂ ਇਹਨੂੰ, ਪਤਾ ਨਹੀਂ ਅਲੱਗ-ਅਲੱਗ ਲੋਕ ਹਰ ਕਿਸੇ ਨਾਮ ਨਾਲ ਬੁਲਾਉਂਦੇ ਆ, ਅਸੀਂ ਇਹਨੂੰ ਦਲੇ ਛੋਲੇ ਆਹਨੇ ਆ। ਤੇ ਇਹਨੂੰ ਆਪਾਂ ਹਮੇਸ਼ਾ ਫਰਿੱਜ ਦੇ ਵਿੱਚ ਰੱਖੋ, ਚਾਹੇ ਤਾਂ ਇਹਨੂੰ ਡੱਬੇ 'ਚ ਪਾ ਕੇ ਰੱਖ ਲਓ ਜਾਂ ਇਦਾਂ ਹੀ ਪੈਕੇਟ ਵਿੱਚ ਰੱਖ ਲਓ, ਬਿਲਕੁਲ ਖਰਾਬ ਨਹੀਂ ਹੋਏਗੀ। ਇਹਨੂੰ ਬਾਹਰ ਇਹਦੇ ਵਿੱਚ ਕੁਝ ਵੀ ਪਾ ਕੇ ਰੱਖ ਦਿਓ, ਇਹਨੇ ਖਰਾਬ ਹੋ ਹੀ ਜਾਣਾ। ਇਹਦੇ ਵਿੱਚ ਬੜੀ ਛੇਤੀ ਸੁਸਰੀਆਂ ਆਉਂਦੀਆਂ।
ਢੋਰਾ ਜਾਂ ਕੀ ਉਹਨੂੰ ਢੋਰਾ ਕਹਿੰਦੇ ਹੁੰਦੇ ਆ, ਬਹੁਤ ਜਲਦੀ ਆ ਜਾਂਦਾ ਹੈ। ਤੇ ਜੇ ਇਹਨੂੰ ਫਰਿੱਜ ਦੇ ਵਿੱਚ ਰੱਖਾਂਗੇ ਤਾਂ ਬਹੁਤ ਟਾਈਮ ਪਈ ਰਹਿੰਦੀ। ਸਰਦੀ ਦੇ ਵਿੱਚ ਤਾਂ ਚਲੋ ਆਪਾਂ ਬਾਹਰ ਰੱਖ ਸਕਦੇ ਹਾਂ, ਪਰ ਗਰਮੀ ਦੇ ਵਿੱਚ ਹਮੇਸ਼ਾ ਫਰਿੱਜ 'ਚ ਰੱਖੋ। ਮੇਰੀ ਦਾਲ ਕਦੇ ਵੀ ਖਰਾਬ ਨਹੀਂ ਹੋਈ, ਮੈਂ ਹਮੇਸ਼ਾ ਫਰਿੱਜ 'ਚ ਰੱਖਦੀ ਹਾਂ। ਆਹ ਵਾਲੀ ਛੋਲਿਆਂ ਦੀ ਦਾਲ ਬਸ ਕੱਲੀ, ਬਾਕੀ ਚੀਜ਼ਾਂ ਉਹ ਰੱਖਿਆ ਹੋਇਆ ਉਹਦੇ ਨਾਲ ਠੀਕ ਰਹਿੰਦੀਆਂ। ਹਾਂਜੀ, ਤੇ ਆਹ ਵਾਲਾ ਹੈਗਾ ਤੇਜ ਪੱਤਾ। ਵੈਸੇ ਤਾਂ ਸਾਰੀਆਂ ਭੈਣਾਂ ਨੂੰ ਪਤਾ ਹੀ ਹੁੰਦਾ ਇਹ ਮਸਾਲੇ, ਤੇਜ ਪੱਤਾ ਗਰਮ ਮਸਾਲੇ ਵਾਲਾ ਚੌਲਾਂ ਵਗੈਰਾ 'ਚ, ਵਿਆਹ ਦੇ ਵਿੱਚ, ਵਿਆਹਾਂ ਸ਼ਾਦੀਆਂ ਦੇ ਵਿੱਚ ਜੋ ਹੁੰਦੀ ਆ, ਆਮ ਹੀ ਪਾਉਂਦੇ ਲੋਕ, ਕਈ ਘਰੇ ਵੀ ਯੂਜ਼ ਕਰਦੇ ਆ। ਇਹ ਵਾਲਾ ਤੇਜ ਪੱਤਾ ਆਪਾਂ ਆਟੇ ਦੇ ਵਿੱਚ ਰੱਖ ਸਕਦੇ ਆ, ਦੋ ਤਿੰਨ ਪੱਤੇ ਪਾ ਕੇ, ਬਿਲਕੁਲ ਵੀ ਸੁਸਰੀਆਂ ਨਹੀਂ ਆਉਣਗੀਆਂ। ਤੇ ਜੇ ਇਹ ਨਹੀਂ ਹੈਗਾ ਤੇ ਪਿੰਡਾਂ ਦੇ ਵਿੱਚ ਨਿੰਮਾਂ ਲੱਗੀਆਂ ਹੁੰਦੀਆਂ, ਮਿੱਠੀਆਂ ਗਟੋਲੀਆਂ ਵਾਲੀਆਂ ਨਿੰਮਾਂ, ਉਹਦੇ ਪੱਤੇ ਸੂਤ ਕੇ ਤੇ ਉਹ ਰੱਖ ਦੋ ਸਾਈਡ ਤੇ, ਤੇ ਜਿਹੜੀ ਉਹਦੀ ਟਾਹਣੀ ਹੋਊਗੀ ਨਾ, ਉਹ ਆਟੇ ਦੇ ਵਿੱਚ ਨੱਪ ਕੇ ਰੱਖ ਲਓ, ਉਹਦੇ ਨਾਲ ਵੀ ਸੁਸਰੀ ਨਹੀਂ ਆਉਂਦੀ। ਬਹੁਤ ਵਧੀਆ ਟ੍ਰਿਕ ਆ ਇਹ। ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਆਪਾਂ ਵਧੀਆ ਰੱਖ ਸਕਦੇ ਹਾਂ, ਜਿੱਦਾਂ ਦਾਲਾਂ ਹੋ ਗਈਆਂ, ਇਹਨਾਂ ਵਿੱਚ ਨੂਣ ਪਾ ਕੇ ਰੱਖਦਾ ਡਲੀ ਵਾਲਾ, ਆ ਇਹਦੇ ਚ ਪਾ ਤੇ ਲੌਂਗ ਪਾ ਤੇ ਆਪਾਂ ਇਹ ਖੰਡ ਵੀ ਵਧੀਆ, ਨਹੀਂ ਤਾਂ ਖੰਡ ਵੀ ਕਈ ਵਾਰ ਐ ਹੁੰਦਾ ਸਿਲ ਸਿਲ ਹੀ ਜਾਂਦੀ ਆ, ਉਵੇਂ ਨਹੀਂ ਹੋਈ। ਤੇ ਇਹ ਵਾਲਾ ਇੰਨਾ ਕੁ ਕੰਮ ਜ਼ਰੂਰ ਕਰਿਆ ਕਰੋ, ਕੋਈ ਔਖਾ ਨਹੀਂਗਾ। ਬਾਅਦ ਵਿੱਚ ਸੁਸਰੀ ਪੈ ਜਾਂਦੀ, ਫੇਰ ਵੀ ਆਪਾਂ ਨੂੰ ਐ ਹੁੰਦਾ ਹਾਏ ਸੁਸਰੀ ਪੈ ਗਈ, ਹੁਣ ਕੀ ਕਰੀਏ। ਤੇ ਇਦੋਂ ਚੰਗਾ ਹੀ ਆਪਾਂ ਪਹਿਲਾਂ ਹੀ ਥੋੜਾ ਜਿਹਾ ਸੋਚ ਵਿਚਾਰ ਕਰਕੇ ਆਪਾਂ ਇਦਾਂ ਦਾ ਕੋਈ ਕੰਮ ਕਰ ਲਈਏ ਤੇ ਚਲੋ ਵਧੀਆ ਠੀਕ ਹੋ ਜਾਂਦਾ। ਓਕੇ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।